ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਗੁਰੂ ਕਿਰਪਾ ਆਯੁਰਵੈਦਿਕ ਸੈਂਟਰ, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਤੋਂ। ਤੁਹਾਨੂੰ ਪਤਾ ਹੀ ਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਿਛਲੇ 6 ਸਾਲ ਤੋਂ ਜਿਹੜੀ ਕਿ ਪੂਰੇ ਵਰਲਡ ਦੇ ਵਿੱਚ ਨਾਮੁਰਾਦ ਬਿਮਾਰੀ ਫੈਲੀ ਹੈ, ਜਿਸ ਦਾ ਨਾਂ ਸੀਗਾ ਕੈਂਸਰ, ਉਹਦੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਕੰਮ ਕਰ ਰਹੇ ਹਾਂ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵਧੀਆ ਰਿਜ਼ਲਟ ਆ ਰਹੇ ਆ। ਮੇਰਾ ਮਕਸਦ ਹੁੰਦਾ ਹਰ ਵਾਰੀ ਕੋਈ ਨਾ ਕੋਈ ਨਵੀਂ ਵੀਡੀਓ ਤੁਹਾਡੇ ਨਾਲ ਸਾਂਝੀ ਕਰੀਏ, ਕੋਈ ਨਾ ਕੋਈ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ। ਵੈਸੇ ਤਾਂ ਆਪਾਂ ਵੀਡੀਓ ਦੇ ਵਿੱਚ ਹਰ ਵਾਰੀ ਗੱਲਾਂ ਬਾਤਾਂ ਕਰਦੇ ਰਹਿੰਦੇ ਆ, ਅੱਜ ਕੁਛ ਆਪਾਂ ਨਵੀਆਂ ਗੱਲਾਂ ਵੀ ਕਰਾਂਗੇ। ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਬਿਮਾਰੀ ਆ ਕੈਂਸਰ ਦੀ, ਬੜੀ ਤੇਜ਼ੀ ਦੇ ਨਾਲ ਫੈਲ ਰਹੀ ਆ। ਨੌਜਵਾਨ ਮੁੰਡੇ ਕੁੜੀਆਂ 'ਚ, ਬਜ਼ੁਰਗਾਂ ਦੇ ਵਿੱਚ ਕਿਸੇ ਨੂੰ ਕੋਈ ਲਿਵਰ ਕੈਂਸਰ ਆ ਰਿਹਾ, ਜਿੱਦਾਂ ਲੇਡੀਜ਼ ਨੂੰ ਚੈਸਟ, ਯੂਟਰਸ, ਬ੍ਰੇਨ, ਹਨਾ, ਇਸੇ ਤਰ੍ਹਾਂ ਕਿਸੇ ਨੂੰ ਹੱਡੀਆਂ ਦਾ ਕੈਂਸਰ ਆ ਗਿਆ, ਬਲੱਡ ਕੈਂਸਰ ਆ ਗਿਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਂਸਰ ਆ, ਆਪਾਂ ਹਰੇਕ ਤਰ੍ਹਾਂ ਦੇ ਕੈਂਸਰ ਦੀ ਦਵਾਈ। ਤੇ ਇਹਦੇ ਨਾਲ ਹੀ ਜੀ ਹੁਣ ਮੈਂ ਗੱਲ ਕਰਾਂ ਕੈਂਸਰ ਦੀ ਦਵਾਈ ਦੇ ਨਾਲ ਨਾਲ ਆਪਾਂ ਸ਼ੂਗਰ ਦੀ ਦਵਾਈ, ਨਸ਼ਾ ਛਡਾਉਣ ਦੀ ਦਵਾਈ, ਕਿਸੇ ਨੂੰ ਲਿਵਰ ਦੀ ਸਮੱਸਿਆ, ਲਿਵਰ ਫੈਟੀ ਰਹਿੰਦਾ, ਲਿਵਰ ਖਰਾਬ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ, ਲਿਵਰ ਦੀ ਦਵਾਈ, ਮਾਈਗ੍ਰੇਨ, ਡਿਪਰੈਸ਼ਨ ਦੀ ਦਵਾਈ, ਲਕੋਰੀਆ ਲੇਡੀਜ਼ ਨੂੰ ਹੋ ਜਾਂਦਾ ਉਹਦੀ ਦਵਾਈ, ਉਸ ਤੋਂ ਬਾਅਦ ਸਰਵਾਈਕਲ ਦੀ ਦਵਾਈ, ਉਸ ਤੋਂ ਬਾਅਦ ਦੇ ਵਿੱਚ ਕਿਸੇ ਨੂੰ ਥਾਇਰਾਇਡ ਦੀ ਸਮੱਸਿਆ ਉਹਦੀ ਦਵਾਈ, ਕੈਂਸਰ ਦੀ ਸਮੱਸਿਆ ਉਹਦੀ ਦਵਾਈ, ਮਰਦਾਨਾ ਕਮਜ਼ੋਰੀ ਦੀ ਸਮੱਸਿਆ ਉਹਦੀ ਦਵਾਈ, ਠੀਕ ਆ। ਸਾਰੀਆਂ ਦਵਾਈਆਂ ਆਪਣੀਆਂ ਆਯੁਰਵੈਦਿਕ ਆ, ਬਹੁਤ ਸੋਹਣਾ ਰਿਜ਼ਲਟ ਆ। ਅੱਜ ਸਾਡੇ ਨਾਲ ਇੱਕ ਬਾਈ ਜੀ ਬੈਠੇ ਆ, ਮੈਂ ਉਹ ਵੀ ਗੱਲਬਾਤ ਕਰੂੰਗਾ ਉਹਨਾਂ ਨਾਲ ਕਿੱਥੇ ਸਮੱਸਿਆ ਸੀ, ਹਨਾ, ਤੇ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰੂੰਗਾ। ਮੇਰਾ ਮਕਸਦ ਹੁੰਦਾ ਵੀਡੀਓ ਪਾਉਣ ਦਾ, ਵੀਡੀਓ ਤੁਹਾਡੇ ਨਾਲ ਕਿਉਂ ਸਾਂਝੀ ਕਰਦੇ ਆ, ਬੰਦੇ ਦਾ ਪਿੰਡ ਦੱਸੀਦਾ, ਬੰਦੇ ਦਾ ਨਾਂ ਦੱਸੀਦਾ ਵੀ ਤੁਸੀਂ ਫੋਨ ਕਰਨ ਦੀ ਬਜਾਏ ਤੁਸੀਂ ਉੱਥੇ ਨੇੜੇ ਆ, 500-700 ਦਾ ਗੱਡੀ 'ਚ ਤੇਲ ਪਾਓ, ਬੰਦੇ ਨੂੰ ਮਿਲ ਕੇ ਆਓ, ਜਾ ਕੇ ਵੇਖ ਕੇ ਆਓ ਕਿ ਵਾਕਈ ਬੰਦਾ ਠੀਕ ਆ। ਵੀਡੀਓ ਪਾਉਣ ਦਾ ਮਕਸਦ ਸਾਡਾ ਇਹ ਹੁੰਦਾ, ਇਹ ਨਹੀਂ ਹੈਗਾ ਵੀ ਜਿਹੜਾ ਮਰਜ਼ੀ ਆਪਾਂ ਕਈ ਜਿਵੇਂ ਬੰਦੇ ਕਹਿ ਦਿੰਦੇ ਆ ਇਹ ਤਾਂ ਜੀ ਬੰਦੇ ਜੀ ਇਹਨਾਂ ਦੇ ਆਪ ਦਾ ਹੀ ਨਾ ਕੋਈ ਬਿਠਾਇਆ ਹੋਵੇ। ਮੇਰੀ ਨਾ ਉਹਨਾਂ ਵੀਰਾਂ ਨੂੰ ਬੇਨਤੀ ਆ, ਕਈ ਵਾਰੀ ਨਾ ਇੱਕ ਸੱਜਣ ਨੇ ਪਿੱਛੇ ਜੇ ਕਮੈਂਟ ਕੀਤਾ ਸੀਗਾ ਵੀ ਜਿਹੜੇ ਵੀਡੀਓ ਬਣਾਉਣ ਵਾਲੇ ਆ, ਮੈਂ ਉਹਨਾਂ ਨੂੰ ਕਹਿੰਦਾ ਨਾ ਰੱਬ ਤੋਂ ਡਰੋ, ਰੱਬ ਤੋਂ ਡਰੋ, ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਪਿਆ। ਕਮਲਿਓ, ਲੋਕੀ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਅੱਜ ਵੀ ਸਾਡੇ ਬਜ਼ੁਰਗ ਆ, ਉਹ ਇਹ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ। ਫਿਰ ਮੈਂ ਉਹਨੂੰ ਕਹਿੰਦਾ ਨਾ ਵੀ ਤੁਸੀਂ ਬੈਠੋਗੇ ਕੈਮਰੇ ਅੱਗੇ, ਬਹਿ ਜਾਓ, ਖਾ ਜਾਓ, ਮੈਨੂੰ ਫੋਨ ਨੰਬਰ ਦਿੱਤਾ ਹੋਇਆ, ਮੇਰੇ ਨਾਲ ਸੰਪਰਕ ਕਰਕੇ ਆਓ ਵੀ ਤੁਹਾਡੇ ਪਰਿਵਾਰ 'ਚ ਕਿਹਨੂੰ ਕੈਂਸਰ ਆਏ, ਬੋਲੋਗੇ ਇਦਾਂ ਤੁਸੀਂ? ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ। ਮੇਰੇ ਨਾਲ ਬਾਈ ਜੀ ਬੈਠੇ ਆ, ਮੈਂ ਗੱਲਬਾਤ ਕਰੂੰਗਾ ਤੇ ਥੋੜੇ ਸਮੇਂ ਦੇ ਵਿੱਚ ਆਪਾਂ ਗੱਲ ਨਿਬੇੜਾਂਗੇ, ਹਨਾ, ਵੀ ਕਿੱਥੇ ਸਮੱਸਿਆ ਸੀ ਤੇ ਕਿੰਨੇ ਟਾਈਮ ਤੋਂ ਸੀ। ਸਤਿ ਸ਼੍ਰੀ ਅਕਾਲ ਬਾਈ ਜੀ।
ਮਾੜਾ ਜਿਹਾ ਉੱਚੀ ਬੋਲਿਓ ਜੋ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਜੀ।
ਪ੍ਰਕਾਸ਼ ਸਿੰਘ, ਤੁਹਾਡਾ ਪਿੰਡ ਕਿਹੜਾ?
ਪ੍ਰਕਾਸ਼। ਆਲਮਗੀਰ ਜੀ।
ਆਲਮਗੀਰ, ਜ਼ਿਲ੍ਹਾ ਲੁਧਿਆਣਾ?
ਜ਼ਿਲ੍ਹਾ ਲੁਧਿਆਣਾ ਜੀ।
ਓਕੇ, ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ 66 ਸਾਲ ਦੀ ਹੋ ਗਈ ਜੀ।
ਓਕੇ, ਪ੍ਰਕਾਸ਼ ਸਿੰਘ, ਜਿਹੜੇ ਤੁਹਾਡੇ ਸਮੱਸਿਆ ਸੀ, ਨਾਲ ਤੁਹਾਡੇ ਘਰ ਦੇ ਵੀ ਆਏ ਆ, ਹਨਾ?
ਹਾਂਜੀ।
ਤੁਹਾਡੇ ਜਿਹੜੀ ਬਿਮਾਰੀ ਸੀ, ਤੁਹਾਡੇ ਬਿਮਾਰੀ ਸਰੀਰ ਦੇ ਕਿੱਥੇ ਸੀਗੀ?
ਉਹ ਖੱਬੇ ਗੁਰਦੇ ਸੀਗੇ ਜੀ।
ਅੱਛਾ, ਮੈਂ ਦੱਸ ਦਿੰਦਾ, ਜਿੱਦਾਂ ਇਹ ਸਮੱਸਿਆ ਸੀ, ਗੁਰਦੇ ਸੀ, ਗੁਰਦੇ ਤੋਂ ਥੋੜੇ ਜਿਹੇ ਅੰਸ਼ ਲਿਵਰ 'ਚ ਵੀ ਆ ਗਏ ਸੀ।
ਹਾਂਜੀ।
ਤੇ ਬਾਥਰੂਮ ਬਲੈਡਰ ਦੇ ਵਿੱਚ ਵੀ ਸਮੱਸਿਆ ਸੀ।
ਹਾਂਜੀ।
ਤੇ ਬਾਥਰੂਮ ਨਾਲ ਕਿੰਨੀ ਕੁ ਦਿੱਕਤ ਆਉਂਦੀ ਸੀ?
ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ, ਬੜੇ ਬੜੇ ਕਚਰੇ ਆਉਂਦੇ ਸੀਗੇ ਖੂਨ ਦੇ।
ਬਹੁਤ ਜ਼ਿਆਦਾ। ਬਹੁਤ ਜ਼ਿਆਦਾ।
ਅੱਛਾ ਜੀ।
ਤੇ ਬਹੁਤ ਸਾਰੀ ਸਾਰੀ ਰਾਤ ਹੀ ਫਿਰੀ ਜਾਂਦਾ ਸੀਗਾ ਜੀ।
ਭੁੱਖ ਲੱਗਦੀ ਸੀ?
ਨਹੀਂ ਜੀ, ਭੁੱਖ ਨਹੀਂ ਸੀ ਲੱਗਦੀ ਬਿਲਕੁਲ ਹੀ।
ਭੁੱਖ ਨਹੀਂ ਸੀ।
ਜਦੋਂ ਸਮੱਸਿਆ ਸੀ ਉਦੋਂ ਇਲਾਜ ਕਿੱਥੋਂ ਕਿੱਥੋਂ ਕਰਾਇਆ ਸੀ?
ਪਹਿਲਾਂ ਤਾਂ ਮੈਂ ਗਿਆ ਜੀ ਆਪਣੇ ਮੇਰੇ ਪਿੰਡ ਮੇਰਾ ਮਿੱਤਰ ਬੇਲੀ ਆ ਬਾਬੂ ਡਾਕਟਰ।
ਜੀ।
ਤੇ ਉਸਨੇ ਫਿਰ ਸਕੈਨ ਕਰਵਾਈ।
ਜੀ।
ਫਿਰ ਉਸ ਤੋਂ ਬਾਅਦ ਉਹਨੇ ਮੈਨੂੰ ਕਿਹਾ, ਕਹਿੰਦਾ ਵੀ ਮੇਰੇ ਵਾਸਤੇ ਰੋਗ ਹੈ ਨਹੀਂ, ਵੀ ਤੁਸੀਂ ਐਂ ਕਰੋ, ਜਾਂ ਤਾਂ ਦਇਆਨੰਦ ਚਲੇ ਜਾਓ, ਪੀਜੀ ਚਲੇ ਜਾਓ।
ਜੀ।
ਮੈਂ ਕਿਹਾ ਜੀ ਦਇਆਨੰਦ ਮੈਨੂੰ ਨਾ
ਉਹ
ਨਾਲੇ ਤੂੰ ਛੇਤੀ ਤੋਂ ਛੇਤੀ ਦਾਖਲ ਹੋ।
ਭੇਜੋ। ਮੈਂ ਕਿਹਾ ਜੀ ਦਇਆਨੰਦ ਮੈਨੂੰ ਨਾ ਭੇਜੋ ਵੀ ਮੈਂ ਇੰਨੇ ਜੋਗਾ ਹਾਂ ਨੀਗਾ।
ਜੀ।
ਤੇ ਕਹਿੰਦਾ ਵੀ ਚੰਗਾ ਫਿਰ ਤੂੰ ਪੀਜੀ ਚਲੇ ਜਾ। ਫਿਰ ਮੈਂ ਨੇੜੇ ਸਾਡੇ ਹੈਗਾ ਆਪਣੇ ਇੱਕ ਹਸਪਤਾਲ, ਫਿਰ ਮੈਂ ਉੱਥੇ ਚਲੇ ਗਿਆ। ਉਹ ਡਾਕਟਰ ਨੇ ਮੈਨੂੰ ਸਿੱਧਾ ਹੀ ਕਹਿ ਦਿੱਤਾ, ਕਹਿੰਦਾ ਜੀ ਤੈਨੂੰ ਤਾਂ ਕੈਂਸਰ ਆ।
ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਕੈਂਸਰ ਹਸਪਤਾਲ ਚਲਿਆ ਗਿਆ। ਉੱਥੇ ਜਦ ਮੈਂ ਪੁੱਛਿਆ, ਮੇਰੇ ਬੰਦੇ ਨਾਲ ਦੇ ਨੇ ਜਿਹੜੇ ਮੈਨੂੰ ਲੈ ਕੇ ਗਏ ਸੀ, ਉਹਨਾਂ ਨੂੰ ਪੁੱਛਿਆ ਵੀ ਇਲਾਜ ਕਿੰਨੇ ਚਿਰ ਵੀ ਕਿੱਦਾਂ ਹੋਊਗਾ।
ਹੂੰ।
ਉਹ ਕਹਿੰਦੇ ਜੀ 6 ਲੱਖ ਰੁਪਈਆ ਤਾਂ ਲੱਗੂਗਾ ਇਹਦਾ ਆਪਰੇਸ਼ਨ ਦਾ, 2 ਲੱਖ ਰੁਪਈਆ ਲੱਗੂਗਾ ਇਹਦਾ ਬੈੱਡ ਦੇ ਯਾਰ ਇਹਦਾ ਦਵਾਈਆਂ ਦਾ ਖਰਚਾ।
ਹੂੰ। ਜੀ।
ਫਿਰ ਉਹ ਮੁੰਡੇ ਨੇ ਮੇਰੇ ਨਾਲ ਗੱਲ ਕਰੀ, ਕਹਿੰਦਾ ਵੀ ਕਿਵੇਂ ਕਰਨੀ ਆ। ਮੈਂ ਕਿਹਾ ਜੀ ਮੈਂ ਬਚਣਾ ਤਾਂ ਹੈ ਨਹੀਂ ਗਾ, ਵੀ ਮੈਨੂੰ ਪੀਜੀਆਈ ਲੈ ਚਲੋ। ਫਿਰ ਪੀਜੀਆਈ ਚਲੇ ਗਏ।
ਜੀ।
ਪੀਜੀ ਵਾਲਿਆਂ ਨੇ ਮੈਨੂੰ 11 ਦਿਨ ਰੱਖ ਕੇ ਉਹਨਾਂ ਨੇ ਵਾਪਸ ਭੇਜ ਦਿੱਤਾ।
ਜੀ।
ਉਸ ਤੋਂ ਬਾਅਦ ਫਿਰ ਮੈਨੂੰ ਮੇਰੇ ਭਲਵਾਨ, ਮੇਰਾ ਵੀਰ ਜੀ ਆ ਦੇਸੀ ਭਲਵਾਨ, ਉਹਨੇ ਮੈਨੂੰ ਮੈਂ ਇਹ ਵੀਡੀਓ ਦੱਸੀ ਵੀ ਐਂ ਕਰ ਵੀ ਆਹ ਨੰਬਰ ਲੈ ਵੀ ਉਹਦੇ ਨਾਲ ਬਾਈ ਜੀ ਨਾਲ ਗੱਲ ਕਰੋ ਡਾਕਟਰ ਸਾਹਿਬ ਨਾਲ।
ਜੀ। ਅੱਜ 100 ਦੇ ਵਿੱਚੋਂ ਕਿੰਨੇ ਪਰਸੈਂਟ ਠੀਕ ਆ?
ਅੱਜ ਮੈਂ ਜੀ 100 ਦੇ ਵਿੱਚੋਂ ਮਤਲਬ 80-85% ਠੀਕ ਹਾਂ।
ਜਿਹੜੇ ਬੰਦੇ ਵੀਡੀਓ ਵੇਖਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੀ ਇਹ ਆਪਣੀ ਦਵਾਈ ਆ ਇਹਨੇ ਤੁਹਾਨੂੰ ਕਿੰਨਾ ਕੁ ਰਿਜ਼ਲਟ ਦਿੱਤਾ?
ਮੈਨੂੰ ਜੀ ਬਹੁਤ ਜ਼ਿਆਦਾ ਰਿਜ਼ਲਟ ਦਿੱਤਾ ਇਹਨਾਂ ਨੇ।
ਅੱਜ ਸਿਹਤ ਠੀਕ ਆ?
ਅੱਜ ਬਿਲਕੁਲ ਸਿਹਤ ਮੇਰੀ ਠੀਕ ਆ, ਮੈਂ ਰੋਟੀ ਵੀ ਮੇਰੇ ਹਜਮ ਆਉਂਦੀ ਆ, ਤੁਰਦਾ ਫਿਰਦਾ ਵੀ ਆ, ਮੈਂ ਦੂਰ ਨੇੜੇ ਵੀ ਜਾਂਦਾ, ਪਰ ਸਿਰਫ ਸਭ ਤੋਂ ਵੱਡੀ ਗੱਲ ਇਹ ਆ ਵੀ ਮੈਂ ਪਰਹੇਜ਼ ਪੂਰਾ ਰੱਖਿਆ।
ਪਰਹੇਜ਼ ਰੱਖਿਆ।
ਹਾਂਜੀ, ਪਰਹੇਜ਼ ਪੂਰਾ ਰੱਖਿਆ।
ਹਾਂ।
ਕੋਈ ਡਾਕਟਰ ਦੀ ਦਵਾਈ ਚੱਲਦੀ ਆ ਆਪਣੀ ਦਵਾਈ ਦੇ ਨਾਲ?
ਨਹੀਂ, ਬਿਲਕੁਲ ਨਹੀਂ ਜੀ, ਕੋਈ ਡਾਕਟਰ ਸਾਹਿਬ ਉਦੋਂ ਤੋਂ ਹੀ ਬੰਦ ਕਰ ਦਿੱਤਾ।
ਨਾ, ਬਿਲਕੁਲ।
ਓਕੇ।
ਇਹੀ ਚੀਜ਼
ਸਿਰਫ ਇਸੇ ਦਵਾਈ ਨਾਲ ਹੀ ਮੇਰਾ ਫਾਇਦਾ ਹੋਇਆ।
ਓਕੇ।
ਹਾਂਜੀ
ਇਹ ਕੱਲ ਖਤਮ ਹੋਈ ਹੈ ਤਾਂ ਅੱਜ ਆ ਗਈ।
ਅੱਛਾ, ਕੱਲ ਖਤਮ ਹੋ ਗਈ ਤੇ
ਹਾਂ,
ਹਾਂ ਹਾਂਜੀ, ਮੈਂ
ਅੱਜ ਦਵਾਈ ਲੈਣ ਆ ਗਏ।
ਅੱਜ ਆ ਗਈ।
ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਜਿਹੜੇ ਵੀ ਵੀਡੀਓ ਦੇਖਣਗੇ ਵੀ ਉਹ ਜਦ ਮੇਰੇ ਨਾਲ ਸੰਪਰਕ ਕਰ ਲੈਣ ਵੀ ਬਿਲਕੁਲ ਸਹੀ ਆ ਚੀਜ਼, ਇਹ ਕੋਈ ਗਲਤ ਨਹੀਂ ਹੈ।
ਨਹੀਂ ਸਾਡਾ ਦੁਪਹਿਰ ਦਾ ਨਾ। ਹਾਂ।
ਓਕੇ, ਤੁਸੀਂ ਆਲਮਗੀਰ ਸਾਹਿਬ ਉੱਥੇ ਗੁਰਦੁਆਰਾ ਸਾਹਿਬ ਸੇਵਾ ਕਰਦੇ?
ਨਹੀਂ, ਪਿੰਡ ਹੀ ਆਪਣਾ, ਪਿੰਡ ਹੀ।
ਅੱਛਾ, ਪਿੰਡ ਘਰ 'ਚ ਹੀ ਆ, ਪਿੰਡ 'ਚ ਹੀ ਆ ਘਰ ਆਪਣਾ।
ਆਪਣਾ।
ਮੀਲ ਵਾਟ
ਉਹ ਚਲੇ ਜਾਈਦਾ, ਜਾਣੀ ਮਤਲਬ ਆਪਣੇ ਜਾਂਦੇ ਆ ਤੇ ਮੱਥਾ ਟੇਕ ਕੇ ਆਉਂਦੇ ਆ, ਦੇਗ ਪਾਣੀ ਕਰਾਇਆ ਆਉਂਦੇ ਆ। ਤੇ ਜਾਣੀ ਹੁਣ ਮੈਂ ਜਾਣ ਲੱਗ ਗਿਆ, ਪਹਿਲਾਂ ਮੈਂ 1.5 ਸਾਲ ਮੇਰੇ ਤੇ ਜਾ ਨਹੀਂ ਹੋਇਆ।
ਅੱਛਾ, 1.5 ਸਾਲ।
ਮੈਂ ਤੁਰ ਕੇ ਨਹੀਂ ਜਾ ਬਿਲਕੁਲ ਠੀਕ ਆ ਜੀ।
ਹੁਣ ਠੀਕ ਆ ਸਿਹਤ?
ਕੋਈ ਇਹਦੇ ਵਿੱਚ ਕੋਈ ਉਹ ਨਹੀਂ ਹੈਗੇ, ਦਿੱਕਤ ਨਹੀਂ ਹੈਗੀ ਕੋਈ, ਕੋਈ ਇਹਦੇ ਵਿੱਚ ਕੋਈ ਸਿਫਾਰਸ਼ੀ ਗੱਲਬਾਤ ਨਹੀਂ ਹੈਗੀ ਵੀ ਜਿਹੜਾ ਕੋਈ ਸਿਫਾਰਸ਼ ਕਰੇ।
ਤੁਹਾਨੂੰ ਇੱਥੇ ਮੇਰੇ ਕੋਲੇ ਬੈਠਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਹੋ ਗਿਆ ਜੀ ਹੁਣ 1.75 ਘੰਟੇ ਹੋ ਗਏ ਤਕਰੀਬਨ।
2 ਘੰਟਿਆਂ ਦੇ ਵਿੱਚ ਜਿੰਨੇ ਮਰੀਜ਼ ਦਵਾਈ ਲੈਣ ਆਏ ਆ, ਉਹਨਾਂ ਦੇ ਕੀ ਵਿਊ ਸੀਗੇ?
ਉਹਨਾਂ ਦੇ ਬਹੁਤ ਜਾਣੀ ਮਤਲਬ ਹੀ ਸੀ, ਬਹੁਤ ਘੱਟ ਹੀ ਸੀਗੇ, ਜਾਣੀ ਹੁਣ ਉਹਨਾਂ ਨੂੰ ਮੇਰੇ ਨਾਲ ਦੱਸਣ ਨਾਲ।
ਨਹੀਂ ਨਹੀਂ, ਜਿਹੜੇ ਇੱਥੇ ਹੁਣ ਬੰਦੇ ਦਵਾਈ ਲੈਣ ਆਏ ਆ, ਵਿਊ ਦਾ ਮਤਲਬ ਚਲੋ ਥੋੜਾ ਜਿਹਾ ਬਾਬਾ ਜੀ ਨੂੰ ਸਮਝ ਨਹੀਂ ਲੱਗੀ ਵੀ ਇੱਥੇ ਹੁਣ ਬੰਦੇ ਦਵਾਈ ਲੈਣ ਆਏ ਆ, ਮੈਂ ਕਿਹਾ ਉਹ ਸਾਰੇ ਬੰਦੇ ਕੀ ਦੱਸ ਕੇ ਗਏ, ਉਹਨਾਂ ਦੇ ਮਰੀਜ਼ ਵੀ ਕਿਵੇਂ ਆ ਜਿਹੜੇ ਆਪਣੇ ਕੋਲ ਬੋਲ ਕੇ ਗਏ?
ਹਾਂਜੀ। ਹਾਂਜੀ। ਉਹਨਾਂ ਦੇ ਮਰੀਜ਼ ਬਹੁਤ ਤੰਗ ਨੇ ਜੀ ਇਸ ਟਾਈਮ।
ਅੱਛਾ, ਵੀ ਉਹ ਕੀ ਕਹਿੰਦੇ ਆ ਵੀ ਸਾਡੀ ਇਹ ਦਵਾਈ ਨਾਲ ਕਿੰਨਾ ਕੁ ਰਿਜ਼ਲਟ, ਜਿਹੜੇ ਹੁਣ ਕਈ ਨਵੇਂ ਮਰੀਜ਼ ਦਵਾਈ ਲੈਣ ਆਏ ਆ?
ਹਾਂਜੀ, ਉਹ ਕਹਿੰਦੇ ਵੀ ਰਿਜ਼ਲਟ 15-20 ਦਿਨਾਂ ਵਿੱਚ ਮੈਨੂੰ ਮਿਲ ਜਾਂਦਾ।
ਅੱਛਾ।
ਹਾਂਜੀ।
ਠੀਕ ਆ।
ਮੈਨੂੰ ਯਾਨੀ ਰਿਜ਼ਲਟ, ਜਿਹੜੇ ਰਿਜ਼ਲਟ ਮਿਲਿਆ, ਮੈਨੂੰ 15 ਦਿਨਾਂ ਬਾਅਦ ਹੀ ਮਿਲ ਗਿਆ।
ਤੁਹਾਨੂੰ 15 ਦਿਨਾਂ ਚ ਰਿਜ਼ਲਟ
ਮੈਨੂੰ ਬਿਲਕੁਲ ਮਿਲ ਗਿਆ। ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ, ਕੋਈ ਇਹਦੇ 'ਚ ਕੋਈ ਫਰਮਾਇਸ਼ੀ ਗੱਲ ਨਹੀਂ ਹੈਗੀ ਵੀ ਜਾਂ ਕੋਈ ਫਰਮਾਇਸ਼ ਨਾਲ ਗੱਲਬਾਤ ਕਰਦੇ ਹਾਂ ਆਪਾਂ ਜਾਂ ਕੋਈ ਲਿਹਾਜ਼ ਉਧਰ ਉਧਰ ਹੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਤੁਸੀਂ ਮੈਨੂੰ ਡਾਕਟਰ ਸਾਹਿਬ ਨੇ ਬਚਾ ਲਿਆ।
ਇਹ ਬਾਪੂ ਜੀ ਦੀ ਆਪਾਂ ਗੱਲਬਾਤ ਸੁਣੀ ਆ ਹਨਾ, ਤੁਸੀਂ ਦੇਖਿਆ। ਤੇ ਇੱਕ ਮੈਂ ਹੋਰ ਗੱਲ ਦੱਸਦਾ, ਦੇਖੋ ਅਸੀਂ ਵੀਡੀਓ ਪਾਉਣੇ ਆ ਹਨਾ, ਮੰਨ ਲਓ ਆਪਣੇ ਕੋਲੇ 100 ਬੰਦਾ ਦਵਾਈ ਲੈਣ ਆ ਗਿਆ, ਮੈਨੂੰ ਵੀ ਪਤਾ, ਆਪਣੇ ਪਰਮਾਤਮਾ ਨੂੰ ਪਤਾ, ਬਾਬਾ ਦੀਪ ਸਿੰਘ ਜੀ ਨੂੰ ਪਤਾ ਤੇ ਬਾਬਾ ਫਰੀਦ ਜੀ ਨੂੰ ਪਤਾ ਵੀ 100 ਬੰਦਾ ਜੇ ਦਵਾਈ ਲੈਣ ਆਇਆ, 100 ਦਾ 100 ਠੀਕ ਨਹੀਂ ਹੋਣਾ। ਮੈਨੂੰ ਵੀ ਪਤਾ ਵੀ 100 ਠੀਕ ਨਹੀਂ ਹੋਣਾ।
ਹਾਂਜੀ।
100 ਦੇ ਵਿੱਚੋਂ ਕੁਝ ਬੰਦਿਆਂ ਦੀ ਕਿਸਮਤ, ਹਰੇਕ ਬੰਦੇ ਦੀ ਚਿਹਰੇ ਦੀ ਤਸਵੀਰ, ਬਾਡੀ ਦੀ ਤਸਵੀਰ ਤੇ ਬੰਦੇ ਦੀ ਤਕਦੀਰ ਵੱਖੋ ਵੱਖਰੀ ਆ।
ਹਾਂਜੀ, ਬਿਲਕੁਲ, ਹਾਂਜੀ।
ਹਾਂਜੀ।
ਮੈਨੂੰ ਵੀ ਪਤਾ 100 ਨਹੀਂ ਠੀਕ ਹੋਣਾ, ਜੇ 100 ਠੀਕ ਹੋ ਗਿਆ ਆਪਾਂ ਤਾਂ ਫਿਰ ਰੱਬ ਬਣ ਗਏ, ਪਰ ਉਹਦੀ ਆਪਾਂ ਰੀਸ ਨਹੀਂ ਕਰ ਸਕਦੇ।
ਨਹੀਂ ਨਹੀਂ ਜੀ, ਨਹੀਂ।
ਜੇ ਰੱਬ ਨੇ ਸੇਵਾ ਲਾਈ ਆ, ਸੱਚ ਦੱਸ ਕੇ ਦਵਾਈ ਦੇਣੀ ਆ।
ਬਿਲਕੁਲ ਜੀ, ਬਿਲਕੁਲ।
ਲੈਣੀ ਨਹੀਂ ਲੈਣੀ ਅਗਲੇ ਦੇ ਵੱਸ ਦੀ ਗੱਲ ਆ।
ਹਾਂਜੀ।
ਹੁਣ ਇੱਥੇ ਕਈ ਬੰਦੇ ਕਹਿੰਦੇ ਅਸੀਂ ਜੀ ਦਵਾਈ ਖਵਾਈ ਸੀ, ਸਾਡੇ ਬੰਦੇ ਨੂੰ ਆਰਾਮ ਨਹੀਂ ਆਇਆ।
ਰਾਮ।
ਉਹਦੀ ਕਿਸਮਤ, ਉਹ ਉਹਦੀ ਕਿਸਮਤ ਆ, ਨਹੀਂ ਆਰਾਮ ਆਇਆ, ਉਹਦੀ ਕਿਸਮਤ ਆ।
ਹਾਂ,
ਪਰ ਆਪਾਂ ਤਾਂ ਆਪਣੇ ਵੱਲੋਂ ਫੁੱਲ ਮਿਹਨਤ ਕੀਤੀ ਆ ਨਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂ।
ਅੱਜ 6 ਸਾਲ ਹੋ ਗਏ ਗੁਰੂ ਸਾਹਿਬ ਦੀ ਕਿਰਪਾ ਨੂੰ ਦਵਾਈ ਦਿੰਦਿਆਂ ਨੂੰ, 7ਵਾਂ ਸਾਲ ਚੱਲੀ ਜਾਂਦਾ, ਵਧੀਆ ਰਿਜ਼ਲਟ ਆ ਰਹੇ ਆ। ਜਿਹਦਾ ਤਾਂ ਠੀਕ ਹੋ ਗਿਆ, ਬਾਪੂ ਠੀਕ ਹੋ ਗਿਆ, ਉਹਦੇ ਭਾਅ ਦਾ ਤਾਂ ਆਪਾਂ ਸਹੀ ਆ।
ਬਿਲਕੁਲ ਜੀ, ਬਿਲਕੁਲ।
ਜੇ ਮੰਨ ਲਓ ਕਿਸੇ ਦਾ ਮਰੀਜ਼ ਨਹੀਂ ਠੀਕ ਹੋਇਆ, ਮੈਂ ਬਹੁਤ ਗੱਲਾਂ ਸੁਣਦਾ, ਕਈ ਸੱਜਣ ਮਿੱਤਰ ਕਮੈਂਟ ਵੀ ਕਰਦੇ ਆ, ਆਪਾਂ ਬਹਿਸਦੇ ਨਹੀਂ ਉਹਨਾਂ ਨਾਲ, ਉਹ ਕਹਿੰਦੇ ਜੀ ਇਹ ਤਾਂ ਜੀ ਠੱਗੀ ਆ ਜੀ, ਇਹ ਤਾਂ ਜੀ ਆਏ ਆ ਜੀ।
ਨਾ ਜੀ, ਨਹੀਂ,
ਮੈਂ ਫਿਰ ਉਹਨਾਂ ਨੂੰ ਕਹਿਣਾ ਨਾ ਕੋਈ ਨਹੀਂ, ਰੱਬ ਭਲਾ ਕਰੇ, ਉਹ ਰੱਬ ਦੇਖਦਾ ਵੀ ਇਹ ਠੱਗੀ ਆ ਜਾਂ ਕੀ ਆ, ਹਨਾ। ਆਪਾਂ ਸੱਚ ਦੱਸ ਕੇ ਦਵਾਈ ਦੇਣੀ ਆ।
ਬਿਲਕੁਲ।
ਕੋਈ ਨਹੀਂ, ਹਰੇਕ ਬੰਦੇ ਦਾ ਕੰਮ ਹੁੰਦਾ, ਮੈਨੂੰ ਦੁੱਖ ਹੁੰਦਾ ਕਿਸੇ ਦਾ ਮਰੀਜ਼ ਚਲਾ ਜਾਂਦਾ, ਦੁੱਖ ਆ।
ਬਿਲਕੁਲ।
ਪਰ ਇੱਥੇ ਕਦੋਂ ਲੋਕ ਆਉਂਦੇ ਆ? ਇੱਥੇ 100 ਚੋਂ 90 ਲੋਕ ਉਦੋਂ ਆਉਂਦੇ ਆ ਜਦੋਂ ਡਾਕਟਰਾਂ ਦਾ ਜਵਾਬ ਆ।
ਦਿੱਤਾ
10 ਲੋਕ ਇਦਾਂ ਦੇ ਆਉਂਦੇ ਆ, ਚਲੋ ਜਿਨ੍ਹਾਂ ਨੂੰ ਸਟਾਰਟਿੰਗ 'ਚ ਪਤਾ ਲੱਗ ਜਾਂਦਾ, ਤੇ 90 ਉਹ ਹੁੰਦੇ ਜਿਨ੍ਹਾਂ ਨੂੰ ਜਵਾਬ ਆ। ਫਿਰ ਕਈ ਸਾਡੀਆਂ ਭੈਣਾਂ ਭਰਾ ਇੱਥੇ ਆ ਕੇ ਫਿਰ ਉਹ 90 ਵੀ ਇਹ ਪੁੱਛਦੇ ਜੀ ਗਾਰੰਟੀ ਆ। ਫਿਰ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਗਾਰੰਟੀ ਪਰਮਾਤਮਾ ਕੋਲੇ ਆ।
ਬਿਲਕੁਲ ਬਿਲਕੁਲ।
ਬੰਦੇ ਦੀ ਗਾਰੰਟੀ ਪਰਮਾਤਮਾ ਕੋਲੇ ਆ, ਕਿਸੇ ਇਨਸਾਨ ਕੋਲੇ ਬੰਦੇ ਦੀ ਗਾਰੰਟੀ ਨਹੀਂ ਹੈਗੀ। ਹੁਣ ਤੁਸੀਂ ਆਏ ਸੀ, ਠੀਕ ਹੋਏ ਆ, ਹੁਣ ਆਪਣੇ ਕੋਲੇ ਕਿਹੜਾ ਗਾਰੰਟੀ ਸੀ?
ਨਹੀਂ।
ਮੇਰੀ ਤਾਂ ਆਪਦੀ ਨਹੀਂ ਗਾਰੰਟੀ ਹੈਗੀ।
ਸਹੀ ਗੱਲ ਹੈ ਜੀ, ਹਾਂ।
ਹੁਣ ਮੈਂ ਦਵਾਈ ਦਿੰਨਾ, ਮੇਰੀ ਤਾਂ ਮਾਂ ਹੁਣ ਆਪਦੀ ਨਹੀਂ ਗਾਰੰਟੀ ਹੈਗੀ ਵੀ ਆਪਾਂ ਕੱਲ ਨੂੰ ਉੱਠਣਾ ਜਾਂ ਨਹੀਂ ਉੱਠਣਾ।
ਸਾਨੂੰ ਰੋਂਦਿਆਂ ਨੂੰ ਦਿਲਾਸਾ ਦਿੱਤਾ। ਹਾਂ,
ਬਿਲਕੁਲ ਬਿਲਕੁਲ।
ਸੱਚ ਦੱਸ ਕੇ ਕੰਮ ਕਰਨਾ, ਝੂਠ ਬੋਲ ਕੇ ਕੰਮ ਨਹੀਂ ਕਰਨਾ।
ਨਹੀਂ ਨਹੀਂ, ਬਿਲਕੁਲ।
ਸਹੀ ਹੈ ਨਾ ਜੀ?
ਹਾਂਜੀ।
ਮੇਰੇ ਸੱਜਣ ਮਿੱਤਰ ਜਿਹੜੇ ਵੀਡੀਓ ਵੇਖਦੇ ਆ, ਦੇਖੋ 20 ਤੋਂ 25 ਦਿਨਾਂ ਦੇ ਵਿੱਚ ਇਹ ਦਵਾਈ ਦਾ ਰਿਜ਼ਲਟ ਆਉਣ ਲੱਗ ਜਾਂਦਾ। ਮਹੀਨੇ ਦੀ ਦਵਾਈ ਲੈ ਕੇ ਜਾਓ। ਜੇ ਤੁਹਾਨੂੰ ਲੱਗਦਾ ਸਾਡੇ ਮਰੀਜ਼ ਨੂੰ 20 ਤੋਂ 25 ਦਿਨਾਂ 'ਚ ਰਿਜ਼ਲਟ ਹੈਗਾ, ਤੁਸੀਂ ਆਟੋਮੈਟਿਕ ਆਪੇ ਦਵਾਈ ਲੈਣ ਆ ਜਾਣਾ। ਜੇ ਤੁਹਾਨੂੰ ਲੱਗਦਾ 20 ਤੋਂ 25 ਦਿਨ 'ਚ ਰਿਜ਼ਲਟ ਨਹੀਂ ਹੈਗਾ, ਤਾਂ ਤੁਸੀਂ ਹੋਰ ਕੋਈ ਪਾਸੇ ਹੋਰ ਡਾਕਟਰ ਦੀ ਦਵਾਈ ਖਾ ਸਕਦੇ ਆ। ਇਹਦਾ ਕੋਈ ਸਾਈਡ ਇਫੈਕਟ ਨਹੀਂ। ਕਿਸੇ ਦੇ ਕੀਮੋ ਲੱਗੀ ਆ, ਨਹੀਂ ਲੱਗੀ ਆ, ਕਿਸੇ ਦਾ ਆਪਰੇਸ਼ਨ ਹੋਇਆ, ਨਹੀਂ ਹੋਇਆ, ਜਾਂ ਕਿਸੇ ਨੂੰ ਪਹਿਲਾਂ ਕੈਂਸਰ ਹੋ ਹਟਿਆ, ਟ੍ਰੀਟਮੈਂਟ ਕਰਾ ਲਿਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਦੁਬਾਰਾ ਬਿਮਾਰੀ ਖੜੀ ਨਾ ਹੋਵੇ, ਉਹ ਵੀ ਇਹ ਬੰਦਾ ਇਹ ਦਵਾਈ ਖਾ ਸਕਦੇ ਉਹ ਬੰਦੇ ਵੀ। ਕੋਈ ਵੀ ਵੀਰ ਭੈਣ ਭਰਾ ਕਿਸੇ ਦੇ ਛਾਤੀ 'ਚ ਗੰਢ ਆ, ਬੱਚੇਦਾਨੀ 'ਚ ਗੰਢ ਆ, ਕੈਂਸਰ ਆ, ਸ਼ੂਗਰ ਆ, ਨਸ਼ਾ ਕੋਈ ਬੰਦਾ ਕਰਦਾ, ਮਰਦਾਨਾ ਕਮਜ਼ੋਰੀ ਆ, ਸਰਵਾਈਕਲ ਆ, ਲੀਵਰ ਦੀ ਸਮੱਸਿਆ ਹੈਗੀ ਆ, ਠੀਕ ਹੈ ਜੀ, ਜਾਂ ਮਾਈਗ੍ਰੇਨ ਡਿਪਰੈਸ਼ਨ ਆ, ਜਾਂ ਕਿਸੇ ਨੂੰ ਥਾਇਰਾਇਡ ਦੀ ਸਮੱਸਿਆ, ਜਾਂ ਕਿਸੇ ਭੈਣਾਂ ਨੂੰ ਲਕੋਰੀਆ ਦੀ ਸਮੱਸਿਆ ਹੈਗੀ ਆ, ਇਹ ਸਾਰੀਆਂ ਦਵਾਈਆਂ ਆਪਣੀਆਂ ਆਯੁਰਵੈਦਾ ਜੜੀਆਂ ਬੂਟੀਆਂ ਤੋਂ ਤਿਆਰ ਆ। ਤੁਸੀਂ ਇਹ ਦਵਾਈਆਂ ਵਰਤ ਕੇ ਆਪਦੀ ਬਿਮਾਰੀ ਨੂੰ ਖਤਮ ਕਰ ਸਕਦੇ ਆ। ਦਵਾਈ ਕਦੋਂ ਲੈਣ ਆਉਣਾ, ਕਿੱਥੇ ਲੈਣ ਆਉਣਾ? ਪਿੰਡ ਅਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਆ। ਫਰੀਦਕੋਟ ਤੋਂ 7 ਕਿਲੋਮੀਟਰ ਤੇ ਆਪਣਾ ਪਿੰਡ ਆ ਅਰਾਈਆਂ ਵਾਲਾ ਕਲਾਂ। ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਆਉਣਾ, ਪਹਿਲਾ ਪਿੰਡ ਪਿਪਲੀ ਆਉਂਦਾ, ਪਿਪਲੀ ਦੇ ਨਾਲ 2 ਕਿਲੋਮੀਟਰ ਤੇ ਆਪਣਾ ਪਿੰਡ ਆ ਅਰਾਈਆਂ ਵਾਲਾ ਕਲਾਂ। ਮੋਬਾਈਲ ਨੰਬਰ ਬੋਲੂੰਗਾ, ਜੇ ਨਹੀਂ ਸਮਝ ਲੱਗਦੀ ਤਾਂ WhatsApp ਤੇ ਮੈਸੇਜ ਕਰਕੇ ਲੋਕੇਸ਼ਨ ਮੰਗਾ ਸਕਦੇ ਆ। ਠੀਕ ਹੈ ਜੀ। ਮੋਬਾਈਲ ਨੰਬਰ 7710107174, 7710107174। ਦੁਬਾਰਾ ਫੇਰ ਬੋਲ ਦਿੰਦਾ, 7710107174, ਇਹ ਮੇਰਾ ਮੋਬਾਈਲ ਨੰਬਰ ਆ। ਫੋਨ ਕਰਨ ਦਾ ਸਮਾਂ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ। ਮੇਰੀ ਬੇਨਤੀ ਆ, ਫੋਨ ਕਰਨ ਦਾ ਸਮਾਂ ਸਵੇਰੇ 9 ਤੋਂ 5 ਆ। ਮਰੀਜ਼ ਨਹੀਂ ਲੈ ਕੇ ਆਉਣਾ ਨਾਲ, ਮਰੀਜ਼ ਦੀਆਂ ਕੱਲੀਆਂ ਰਿਪੋਰਟਾਂ ਲੈ ਕੇ ਇੱਥੇ ਆ ਕੇ ਦਵਾਈ ਲਿਜਾ ਸਕਦੇ ਆ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰੋ, ਪਰਮਾਤਮਾ ਤੇ ਭਰੋਸਾ ਰੱਖ ਕੇ ਰਿਜ਼ਲਟ ਮਿਲੂਗਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਤੁਹਾਡੇ ਤੋਂ ਹੁਣ ਮੈਂ ਆਗਿਆ ਲਵਾਂਗਾ। ਜੇ ਕੋਈ ਕਈ ਵਾਰੀ ਬੋਲਦਿਆਂ ਸਮਾਂ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤਾਂ ਤੁਹਾਡਾ ਛੋਟਾ ਭਰਾ ਹਨਾ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।